ਹਾਂਜੀ, ਅੱਜ ਵਾਲੇ ਫਿਰ ਆਪਾਂ summercollection ਲੈ ਕੇ ਆਏ ਹਾਂ। ਪਿਓਰ ਪ੍ਰਿੰਟਡ ਸ਼ਰਟ ਰਹੇਗੀ, ਪ੍ਰਿੰਟਡ ਇਸ ਨਾਲ ਬਾਟਮ, ਬਾਟਮ ਤੇ ਐਮਬ੍ਰੋਇਡਰੀ ਹੋਈ ਹੈ। ਪ੍ਰਾਈਸ ਇਹਨਾਂ ਸੂਟਾਂ ਦਾ 599 ਫ੍ਰੀ ਸ਼ਿਪਿੰਗ। ਇਹਨਾਂ ਸੂਟਾਂ ਨਾਲ ਦੁਪੱਟੇ ਨਹੀਂ ਹੈ, ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ। Next cambric cotton Pakistani style 2.5 metre shirt ਰਹੇਗੀ, ਨਾਲ ਤੁਹਾਨੂੰ 2.5 ਮੀਟਰ ਬਾਟਮ ਮਿਲੇਗੀ ਪਿਓਰ ਕਾਟਨ ਦੀ ਪਲੇਨ, ਪ੍ਰਿੰਟਡ ਦੁਪੱਟਾ। 650 ਇਸ ਸੂਟ ਦਾ ਪ੍ਰਾਈਸ ਹੈ। ਨੈਕਸਟ ਹੈ ਕੈਮਰਿਕ ਕਾਟਨ ਸੂਟ ਰਹੂਗਾ। ਇਸ ਦੀ ਬਾਟਮ ਤੇ, ਇਸ ਦੇ ਦੁਪੱਟੇ ਤੇ ਔਰ ਸ਼ਰਟ ਤੇ ਵਰਕ ਰਹੇਗਾ। ਇਸ ਸੂਟ ਦਾ ਪ੍ਰਾਈਸ ਹੈ 1190 ਫ੍ਰੀ ਸ਼ਿਪਿੰਗ 'ਚ। ਨੈਕਸਟ ਹੈ ਆਪਣੇ ਕੋਲ ਜਾਰਜੈਟ 5 ਮੀਟਰ ਸੂਟ ਰਹੇਗਾ, embroidery with quota ਡੋਰੀਆ duppta, patch work, price 675 free shipping ਦੇ ਨਾਲ। ਇਹਨਾਂ ਸੂਟਾਂ ਦਾ ਵੀ ਤੁਸੀਂ ਆਰਡਰ ਕਰ ਸਕਦੇ ਹੋ। ਨੈਕਸਟ ਆਪਣੇ ਕੋਲ ਇਹ ਵੀ ਦੁਪੱਟਾ ਸੂਟ ਰਹਿਣਗੇ। ਪਿਓਰ ਕੈਮਰਿਕ ਕਾਟਨ ਵੱਡੇ ਪਣੇ ਦੀ 175 ਸ਼ਰਟ ਰਹੇਗੀ ਔਰ ਇਸ ਦੇ ਨਾਲ cambric cotton bottom 2.5 metre normal ਪਣੇ ਦੀ ਰਹੇਗੀ। ਕੋਟਾ ਡੋਰੀਆ ਦਾ ਦੁਪੱਟਾ ਟਾਈ ਐਂਡ ਡਾਈ। ਇਹਨਾਂ ਸੂਟਾਂ ਦਾ ਪ੍ਰਾਈਸ ਹੈ 700 ਫ੍ਰੀ ਸ਼ਿਪਿੰਗ ਦੇ ਨਾਲ। ਮੇਰਾ WhatsApp number mention ਹੈ, ਉਸ ਤੇ ਆਪਣਾ ਸਕਰੀਨਸ਼ਾਟ ਸੈਂਡ ਕਰਕੇ ਆਰਡਰ ਪਲੇਸ ਕਰ ਸਕਦੇ ਹੋ। ਲਿਮਟਿਡ ਸਟਾਕ ਹੈ। Next pure muslin cotton suit ਰਹੇਗਾ, ਬੁਟੀਕ ਸਟਾਈਲ ਵਰਕ ਹੋਇਆ, ਪ੍ਰਾਈਸ 950 ਫ੍ਰੀ ਸ਼ਿਪਿੰਗ ਦੇ ਨਾਲ। ਰੀਸਟਾਕ ਹੋ ਗਿਆ ਹੈ। ਤੁਸੀਂ ਆਪਣਾ ਜਿਸ ਜਿਸ ਭੈਣਾਂ ਦੇ ਇਹ ਪੈਂਡਿੰਗ ਪਏ ਹੋਏ ਨੇ ਆਰਡਰ, ਉਹ ਮੈਨੂੰ ਮੈਸੇਜ ਕਰ ਸਕਦੇ ਨੇ। ਨੈਕਸਟ ਆਪਣੇ ਕੋਲ solo white off white colour ਹੈਗਾ, ਮਸਲੀਨ ਕਾਟਨ ਦੀ bottom, super hit design embroidery, ਘੇਰਾ ਫਰੰਟ ਤੇ ਔਰ ਔਰਗੈਂਜ਼ਾ ਦੁਪੱਟਾ, ਫੋਰ ਸਾਈਡ ਵਰਕ ਹੋਇਆ, 1250 ਫ੍ਰੀ ਸ਼ਿਪਿੰਗ ਦੇ ਨਾਲ। ਨੈਕਸਟ ਆਪਣੇ ਕੋਲ solo off white cream suit ਰਹੇਗਾ, ਕੈਮਰਿਕ ਕਾਟਨ ਪ੍ਰਿੰਟਡ ਸ਼ਰਟ ਰਹੇਗੀ 2.5 ਮੀਟਰ ਪਾਕਿਸਤਾਨੀ ਸਟਾਈਲ, ਨਾਲ 2.5 ਮੀਟਰ ਇਸ ਨਾਲ ਬਾਟਮ ਰਹੂਗੀ, ਪ੍ਰਿੰਟਡ ਦੁਪੱਟਾ ਰਹੂਗਾ, 650 ਫ੍ਰੀ ਸ਼ਿਪਿੰਗ ਦੇ ਨਾਲ। ਨੈਕਸਟ ਆਪਣੇ ਕੋਲ ਰੈਡੀਮੇਡ ਕੁੜਤਾ, ਪੈਂਟ ਪਲੱਸ ਦੁਪੱਟਾ, ਤਿੰਨ ਪੀਸ ਮਿਲਣਗੇ। ਜੋ ਇਹਨਾਂ ਦਾ ਸਾਈਜ਼ ਉੱਪਰ ਮੈਂਸ਼ਨ ਹੈ। ਕੈਮਰਿਕ ਕਾਟਨ ਪਿਓਰ ਜੈਪੁਰੀ ਆਪਣੇ ਕੋਲ ਪ੍ਰਿੰਟ ਆ, ਸਾਈਜ਼ ਮੈਂਸ਼ਨ ਆ, ਪ੍ਰਾਈਸ ਵੀ ਮੈਂਸ਼ਨ ਆ, ਸਾਈਜ਼ ਦੇ ਹਿਸਾਬ ਨਾਲ ਪ੍ਰਾਈਸ ਮੈਂਸ਼ਨ ਕੀਤਾ ਹੋਇਆ। ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਇਹਨਾਂ ਰੈਡੀਮੇਡ ਦਾ ਵੀ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਆਪਣੇ ਕੋਲ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। video ਨੂੰ ਐਂਡ ਤੱਕ ਦੇਖਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। Thank you ਜੀ।